ہمارے لیڈر ایک پہنچے کیونکہ دو سال دل دل کوئی بھی یہ ال جگائی ہوئی چاہے سی ایم صاحب کا

ਦੇਸ਼ ਦੇ ਕੱਲੇ ਨੂੰ ਮਲਾ ਦੇਣਾ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਸਰਦਾਰ ਕਰੂੰਗਾ ਜਿਹਾ ਆਖੂਗਾ ਉਤਮ ਗੁਰੂ ਆਗੇ ਜੋ ਪੁਆਇੰਟ ਰੱਖੂੰਗਾ ਕੋਸ਼ਿਸ਼ ਕੀਤੀ ਵੀ ਸੀਐਮ ਸਾਹਿਬ ਨਾਲ ਵੀ 2 ਮਿੰਟ ਗੱਲਬਾਤ ਹੋ ਗਈ ਤਾਂ ਉਸ ਮੇਰੇ ਦਿੱਤੇ ਮੈਨੂੰ ਕਲੀਅਰ ਜੀ ਕਹਿਦਾ ਕਹਿੰਦਾ ਯਾਰ ਉਸ ਕਰਦੇ ਬੰਦੇ ਨੂੰ ਦੇ ਲਈ ਰੱਖੀ ਲਿਆ ਜੀ ਦੱਸੋ ਵੀ ਯਾਹਰ ਤੱਕ ਮੈਂ ਕਦੋਂ ਬੁਲਾਇਆ ਜਦੋਂ ਤੁਹਾਡੀ ਸਰਕਾਰ ਦੀਆਂ ਮਲੇਕੀਆਂ ਦੇ ਕਾਰਨ ਮੇਰਾ ਕਰੋੜਾਂ ਦਾ ਅੰਗਲਾ ਪੁੱਤ ਤੁਸੀਂ ਪਲੇ ਦੇ ਵਿੱਚ ਮਿਲੀ ਭੁਗਤਣਾ ਬਿਲਕੁਲ ਸਾਰੀ ਪ੍ਰੀਪਲਾਨਡ ਕਰੋੜਾਂ ਦੇ ਤਹਿਤ ਮੇਰਾ ਬੱਚਾ ਖੋਲ ਰਿਹਾ ਮੈਂ ਕਰਮੋਦੋ ਬੋਲ ਰਿਹਾ ਮੈਂ ਕਹਿੰਦਾ ਵੀ ਇੰਨੀ ਨਫਕ ਅਸੀਂ ਜਦੋਂ ਤੁਹਾਡਾ ਦਰਵਾਜ਼ਾ ਕੀਤਾ ਸੀ ਸ਼ਹਿਰ ਦੇ ਲੋਕਾਂ ਨੂੰ ਸਾਡੇ ਭਰਾਵਾਂ ਨੂੰ ਕਾਫੀ ਸਿੱਖਦੇ ਹੋਏ ਤੇਈ ਗੱਲੀਆਂ ਸਾਡੇ ਤੋਂ ਵੀ ਹੋ ਜਾਂਦੀਆਂ ਹੋਈਆਂ ਤਾਂ ਜੋ ਇਹਨਾਂ ਨੂੰ ਇਹਨਾਂ ਵੱਡਾ ਮੌਕਾ ਨਹੀਂ ਆ ਰਿਹਾ ਵੀ ਇਹ ਗੱਲ ਦਾ ਚਿਹਰਾ ਨੰਬਰ ਵੀ ਨਹੀਂ ਬੋਲ ਸਕਦਾ ਸੀ ਉਹ ਅਸੀਂ ਕੈਬਿਨਟ ਦੇ ਵਿੱਚ ਭੇਜਤਾ ਔਰ ਕੈਬਿਨਟ ਦੇ ਮੰਤਰੀ ਦੀ ਗੱਲ ਸੁਣ ਲੋ ਮੈਂ ਖੋਡੀਆਂ ਸਾਹਿਬ ਨੂੰ ਮਿਲਿਆ ਲਿਖਤੀ ਰੂਪ ਤੋਂ ਦਿੱਤ ਨੂੰ ਆਪਣੀਆਂ ਉਸ ਬਸਤੀਆਂ ਦੇ ਬਸੇ ਜੀ ਮੈਨੂੰ ਸਦਾ ਸਾਲ ਹੋ ਗਿਆ ਭੌਂਦੇ ਬੰਦੇ ਨੂੰ ਤੁਸੀਂ ਇੱਕ ਗੇਟਰ ਦੀ ਜੇਲ੍ਹ ਤੋਂ ਤੁਹਾਡੀ ਕਸ਼ਤਰੀਏ ਦੌਰਾਨ ਵੀਡੀਓ ਕੋ ਮਾਦਦੇ ਹੋ ਸਤਹ ਹੁਣ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਕੋ ਬਣ ਰਹੀ ਸੀ ਦਾ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਚਾਹੋ ਨਾ ਮਿਲਿਆ ਜਿਹੜੇ ਗਵਾਹ ਹੋ ਜਾਂ ਮੈਂ ਆਰ ਦਾ ਕੋਰਟ ਦੇ ਵਿੱਚ ਵੀ ਨਾ ਪੁੱਛਾਂ ਤਾਂ ਹੈ ਕਿ ਅੱਜ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਮੈਂ ਆਪਣੇ ਕੇਸ ਦੀ ਵਿਡਰਾਅ ਕਰ ਲਊਗਾ ਮੈਂ ਅਗਲੀ ਗੌਰਮਟ ਕੋਈ ਆਏਗੀ ਦੁਬਾਰਾ ਇਹ ਉਪਨ ਕਰਾਵਾਂਗੇ ਜੇ ਤੁਹਾਡਾ ਮਨ ਹੋਵੇ ਨਾ ਕਰ ਮੈਂ ਚਲਾਉਂਗਾ ਧੰਨਵਾਦ ਤੇ ਮੇਰੇ ਕੋਈ ਹੱਥ ਹੋ ਗਏ ਚਲੋ ਇੱਕ ਗੱਲ ਹੋਈ ਜੀ ਮੇਰਾ ਬੱਚਾ ਇਹਨਾਂ ਨੇ ਮਾਰਤਾ ਧੰਨਵਾਦ ਜੋ ਆਲੋ ਖੁਦ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਜੋ ਹੋ ਗਿਆ ਪਰੰਤੂ ਹੁਣ ਅਗਲੀ ਹੱਦ ਇਹੇ ਲੋ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤੁਹਾਡਾ ساری ਜ਼ਿੰਦਗੀ ਕਰਜ਼ਦਾਰ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਥ ਦੇ ਰਿਹਾ ਦਿੱਤਾ ਆਪਾਂ ਉਸ ਘਰ ਦੇ ਵਿੱਚ ਮਰਦੇ ਹੋਏ ਦੁਆਰਾ ਨੂੰ ਮੈਨੂੰ ਤੁਸੀਂ ਆ ਔਰ ਸੈਨਤ ਦੀ ਔਰ ਸਤੇਜ ਦੀ ਦੋਨਾਂ ਦੀ ਨਫ਼ਰਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਤੀ ਲੀਫ ਕਰ ਦਿੰਦੇ ਆ ਤੇ ਨਵੇਂ ਨਵੇਂ ਬੱਚੇ ਦੇ ਕਾਲੇ ਦੇ ਮੰਗਦੇ ਜੀ ਜਦੋਂ ਮੈਂ ਮਾਂਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਟਿੰਡੇ ਵਾਲਾ ਸੀਐਮਓ ਮੇਰੇ ਨਾਮ ਕਰ ਦਿੰਦੇ ਆ ਫਿਰ ਮੈਂ ਲਾਈਵ ਹੁਣ ਆਪਣੀ ਬਿੱਖਿਆ ਤੁਹਾਡੇ ਤੱਕ ਪਹੁੰਚਾਉਣਾ ਸਾਰੇ ਵੀ ਦੱਸੋ ਮੇਰੇ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲੇ ਬੱਚੇ ਦੇ ਕਾਲੇ ਦਿਖਾਦੇ ਡੀਐਨਏ ਟੈਸਟ ਹੈ ਮੇਰਾ ਖੂਨ ਟੈਸਟ ਕਰੋ ਹੁਣ ਮੇਰੇ ਕੋਲੇ ਕੀ ਹੈ ਬੱਚੇ ਦਾ ਤਾ ਇਹਨਾਂ ਨੇ ਨਾ ਹੱਥ ਕੋਈ ਇਹ ਸਾਹ ਤੱਕ ਦੇਖ ਲੋ ਕਿ ਜਿਹੜਾ ਸਿੱਧੂ ਉਸ ਵਾਲੇ ਨੇ ਮਾਰ ਕੇ ਅਸੀਂ ਹਵਾ ਖਤਮ ਕੀਤਾ ਇਹ ਹਵਾ ਫੇਰ ਪੈਦਾ ਹੋ ਗਿਆ ਇੱਕ ਜੱਤੀਆ ਵੀਰੋ ਸੰਤ ਨੇ ਤੇ ਸੇਵ ਨੇ ਮਿਲ ਕੇ ਕੱਢੇ ਹੁਣ ਤੁਸੀਂ ਆਪ ਸੋਚੋ ਇੱਕ ਘੋੜਾ ਪਰ ਮਾਸੂਮ ਜਿਹਨੇ ਉਹ ਵੀ ਨਹੀਂ ਪਤਾ ਮੇਰਾ ਜਨੂ ਹੋਇਆ ਕਿੱਥੇ ਹਾਲੇ ਨਾ ਕੀ ਹੋ ਜੇ ਮਹੌਲ ਬੜਾ ਵੱਡਾ ਹੋਣੇ ਪੱਲੇ ਤਾਂ ਉਹਦੇ ਪਰਤੀ ਵੀ ਇਹਨਾਂ ਦੀ ਕੀ ਸੋਚ ਹੈ ਮੇਰੇ ਬੁੱਤਨੇ ਸਿਕਉਟੀ ਦੇ ਬੰਦੇ ਆ ਬੈਠੇ ਸੰਮੇਂਦਰ ਦਾਵਾ ਸਾਹਿਬ ਮੈਂ ਕਹਾ ਦੋਸਤ ਮੇਰਾ ਬੱਚਾ ਜੇ ਜਿਉਂਗਾ ਤਾਂ ਮੇਰੀ ਕਿਰਪਾ ਕਰਕੇ ਦਿਓਗਾ ਮੈਂ ਜਦੋਂ ਇਹਨਾਂ ਦਾ ਬਹੁਤ ਕਿੰਤੀ ਤਾਂ ਮੈਨੂੰ ਮੌਕੇ ਦੇ ਸਖਿਆ ਵੀ ਮਿਲੀ ਮੈਨੂੰ ਸੂਚਨਾ ਵੀ ਮਿਲੀ ਮੈਨੂੰ ਲੱਗਦਾ ਹੈ ਕਿ ਬਾਰੇ ਚੌਕਸ ਵੀ ਕੀਤਾ ਗਿਆ ਦੂਬਾਰਦਾਤ ਕੋ ਚੰਡੀਗੜ੍ਹ ਬਣਾ ਲੈਂਦੇ ਸੀ ਜੇਕਰ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਰਿਪੋਰਟ ਆਉਂਦੀ ਸੀ ਕਿ ਸਰਕਾਰ ਵੀ ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਦੇ ਸਦੂ ਮੁਸਲਮਾਨੇ ਕੋਈ ਡਾਇਰੈਕਟ ਕਾਗੂ ਹੈ ਇਹ ਦੋ ਬੰਦੇ ਜੋ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਹਾਈ ਹੈ ਤਾਂ ਇਹ ਜਿਹੜੀ ਸਿਕਿਉਰਟੀ ਵਧਾਈ ਜਾਵੇ ਪਰ ਸਰਕਾਰ ਦੇ ਕੀਤਾ ਕੀ ਉਹ ਚੀਜ਼ ਨੂੰ ਦੱਬਤਾ ਸਿਕਿਉਰਟੀ ਸੰਗੋ ਬਿੜਾ ਕਰ ਚਲੋ ਬਿੜਾ ਰਹੀ ਕਰ ਦਿੰਦੇ ਲਖੇ ਤੋਂ ਬਾਅਦ ਟੋਟਲ ਸਕੂਟੀ ਵਿਦਰਾਹ ਹੋ ਗਈ ਸੀ ਅਸੀਂ 12 15 ਦੇ ਧਰੇ ਰਹੇ ਬਿਨਾਂ ਕਿਸੇ ਮੰਨਮਾ ਤੋਂ ਤੱਕ ਹਮਾਰਾ ਰਿਡੀਖੇ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਦਨਤੇਸ਼ ਪੰਨੂ ਵਰਗੇ ਹੀਰੇ ਰਵਾਈਜ਼ਰ ਮਹਿਰਬੀਸ਼ੀ ਬਦਲਾ ਸਰਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਜਿੱਦਾਂ ਨੇ ਉਹ ਚੈਟ ਕੀਤੀ ਸੀ ਜਿਹੜੀ ਇਹ ਵਿਦਰਾਹ ਚੋਟੀ ਕੀਤੀ ਹੈ ਇਹਨੂੰ ਵੀ ਵੈਲ ਨ ਕਰ ਦਿਓ ਮੈਂ ਸੀਮ ਸਾਹ ਕੋ ਬਾਤ ਕਰਾਂਗਾ ਇਹ ਸਾਰੀ ਮੇਰੇ ਕੋਲ ਚੈਟ ਮਜੂਰ ਹੈ ਜੀਓ

ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸ਼ਾਮ ਨੂੰ 10 ਮਿੰਟ ਤੁਸੀਂ ਉਹ ਗੋਲੀ ਜੇ ਸਮਝ ਨਹੀਂ ਕਰਤਾ ਤਾਂ ਲਾਉਂਦੇ ਜਿੱਦੇ ਉੱਤੇ 100 ਪਰਚਾ ਉਹ ਜਦੋਂ ਆਸਤ ਜਿੰਦਾ ਫਿਰ ਉਹਦੀ ਲੋਕਾਂ ਕਹੋ ਨਾ ਕੰਮ ਨਹੀਂ ਭਾਈ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਨੂੰ ਤੁਸੀਂ ਤਿੰਨ ਤਿੰਨ ਡੀਐਫਟੀ ਦੀ ਸੌਟੀ ਦਿਨੇ ਉਹਨਾਂ ਦੀ ਰੱਖਿਆ ਕਰਦੇ ਹੋ ਉਹਨਾਂ ਦੇ ਗ੍ਰੈਂਡਡ ਕੱਪੜੇ ਪਾ ਕੇ ਤਸ਼ ਕਰਦੇ ਹੋ ਉਹਦੇ ਦੀ ਰੀਆ ਬਣ ਗਈ ਇਹ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦੇ ਮੁੰਡਿਆਂ ਦਾ ਇਹ ਕੀਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮਸਤਾਰ ਕੰਪੇਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਮਿਲੂ ਮੇਰਾ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਮੂਰੇ ਹੱਥ ਬੰਨ੍ਹ ਲੋਕਾਂ ਨੂੰ ਅਪੀਲ ਕਰ ਸਹੇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋਵੇ ਤਾਂ ਮੈਨੂੰ ਉਮੀਦ ਹੈ ਵੀ ਤੁਸੀਂ ਮੇਰੇ ਪਰਿਵਾਰ ਦਾ ਮੇਰੀ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਸਿਰ ਦੀ ਗਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ ਪਰੰਤੂ ਮੈਂ ਤੁਹਾਡੇ ਇੱਕ ਬੜੇ ਭਾਵਕ